ਇੱਕ ਇਮੀਗ੍ਰੇਸ਼ਨ ਵਕੀਲ ਦੇ ਅਨੁਸਾਰ ਹੁਨਰਮੰਦ ਪ੍ਰਵਾਸੀ ਕਾਮਿਆਂ ਨੂੰ ਨਿਯੁਕਤ ਕਰਨ ਦੀ ਕੋਸ਼ਿਸ਼ ਕਰ ਰਹੀਆਂ ਅਮਰੀਕੀ ਕੰਪਨੀਆਂ ਉੱਤੇ ਲਗਾਈਆਂ ਗਈਆਂ ਭਾਰੀ ਵੀਜ਼ਾ ਫੀਸਾਂ Canada ਨੂੰ ਉੱਚ ਪੱਧਰੀ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੇ ਵਿੱਚ ਮਦਦ ਕਰ ਸਕਦੀਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਕਿਹਾ ਕਿ ਕੰਪਨੀਆਂ ਨੂੰ ਅਮਰੀਕੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਮਨਾਉਣ ਦੀ ਕੋਸ਼ਿਸ਼ ਵਿੱਚ H1B worker visa ਦੇ ਲਈ ਪ੍ਰਤੀ ਸਾਲ US $1 lakh ਦਾ ਭੁਗਤਾਨ ਕਰਨਾ ਪਵੇਗਾ। ਗੋਲਿੰਗ WLG ਦੇ ਨਾਗਰਿਕ ਅਤੇ ਇਮੀਗ੍ਰੇਸ਼ਨ ਵਕੀਲ ਬਿਲ ਮੈਕਗ੍ਰੇਗਰ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਇਹ ਉਹ ਪ੍ਰਤਿਭਾ ਦੇ ਲਈ Canada ਆਉਣ ਦੇ ਮੌਕੇ ਖੋਲ੍ਹਦਾ ਹੈ। ਉਹਨਾਂ ਕਿਹਾ ਕਿ ਅਮਰੀਕੀ ਕੰਪਨੀਆਂ ਵਿੱਚ ਨਹੀਂ ਦੇ ਸਕਣਗੀਆਂ ਅਤੇ Canada ਵਿੱਚ ਸਾਫਟਵੇਅਰ ਖੇਤਰਾਂ, ਖਾਸ ਕਰਕੇ ਤਕਨਾਲੋਜੀ ਦੇ ਵਿੱਚ ਪ੍ਰਤਿਭਾ ਦੀ ਬਹੁਤ ਜ਼ਿਆਦਾ ਲੋੜ ਹੈ। ਸਟੈਟਿਸਟਿਕਸ Canada ਦੇ ਅਨੁਸਾਰ 2024 ਤੋਂ 2033 ਦੀ ਮਿਆਦ ਦੇ ਦੌਰਾਨ ਸਾਫਟਵੇਅਰ ਇੰਜੀਨੀਅਰਾਂ ਅਤੇ ਡਿਜ਼ਾਈਨਰਾਂ ਦੇ ਲਈ ਨੌਕਰੀਆਂ ਦੀ ਗਿਣਤੀ, ਨੌਕਰੀਆਂ ਦੀ ਸਿਰਜਣਾ ਅਤੇ ਬਦਲਦੀ ਮੰਗ ਨੂੰ ਕੁੱਲ 46,900 ਹੋਣ ਦੀ ਉਮੀਦ ਹੈ। ਇਹ ਪ੍ਰਤੀ ਸਾਲ ਔਸਤਨ 4690 ਦੇ ਬਰਾਬਰ ਹੈ, ਜੋ ਕਿ ਇਸ ਦੇ 2023 ਦੇ ਰੁਜ਼ਗਾਰ ਪੱਧਰ ਦਾ ਲਗਭਗ 4.1% ਹੈ।